ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤਿੰਨ ਵਹਿੜਾਂ ਵਿਖਾਉਣੀਆਂ ਅੱਜ ਦੀ ਵੀਡੀਓ ਦੇ ਵਿੱਚ, ਦੋ ਸੂਈਆਂ ਸਵਾਈਆਂ, ਇੱਕ ਗੱਭਣ, ਇੱਕ ਬਹੁਤ ਚੰਗੀ ਚਿੱਟੀ ਵੱਛੀ ਹੈ, ਤਾਜੀ ਸੂਈ ਸਵਾਈ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ।
ਨਾਮ ਬਾਈ ਜੀ ਬੇਅੰਤ ਸਿੰਘ, ਪਿੰਡ ਕਾਲੇ ਕੇ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਹੋ
ਮੋਬਾਈਲ ਨੰਬਰ ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ, ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ।
ਬੜਾ ਚਿੱਟੀ ਜੀ ਵੱਛੀ ਕਿੱਧਰ ਲਿਆਂਦੀ ਆ?
ਇਹ ਬਾਈ ਬਹੁਤ ਭਾਲ ਭੂਲ ਕੇ ਲਿਆਇਆ, ਮੋਟਰਸਾਈਕਲ ਬਹੁਤ ਲੈ ਵੱਛੀ ਪਿੱਛੇ, ਬਹੁਤ ਚੰਗੀ ਵੱਛੀ ਮਿਲ ਗਈ ਆਪਾਂ ਨੂੰ ਹਨਾ।
ਅੱਛਾ, ਹੂੰ,
ਚਲੋ ਅਗਲੇ ਨੇ ਭੈਣ ਭਰਾ ਨੇ ਜਿਹਨੇ ਲੈਣੀ ਉਹਨੂੰ ਵੀ ਵੱਛੀ ਬਹੁਤ ਚੰਗੀ ਆ, ਕਿਉਂਕਿ ਅੰਗ ਉਂਗ ਬਰੀਕੀ ਬਰੂਕੀ ਵੱਛੀ ਦੀ ਬਹੁਤ ਚੰਗੀ, ਹਜੇ ਪਹਿਲਾ ਸੂਆ ਵੱਛੀ ਸੂਈ ਆ, ਮਗਰ ਵੀ ਵੱਛੀ ਆ।
ਸਹੀ ਆ। ਮਗਰ ਵੀ ਵੱਛੀ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ।
ਹਾਂ, ਬਾਕੀ ਕੂਨੀ, ਹਾਂ ਇੱਕ ਨਾ ਇੱਕ ਫ੍ਰੀ ਵਾਲੀ ਗੱਲ ਆ, ਗਾਂ ਨੂੰ ਪੂਰੀ ਵਹਿੜ ਕੰਮ ਦੀ ਆ, ਬਾਕੀ ਚਵਾਈ ਚ ਕੋਈ ਡੰਡੇ ਵਰਗੀ ਆ।
ਠੀਕ ਹੈ।
ਆਈਂ ਬਹਿ ਜਾਓ ਲੈ ਪਲੂਣ ਵੱਛੀ ਕਿਹੜੀ ਆ ਬਹਿਣ ਦੇ ਤੂੰ, ਲੈ ਤੂੰ ਵਾਸਤਾ ਹੀ ਨਹੀਂ, ਲੈ ਆਈਂ ਧਾਰਾਂ ਮਾਰ ਲਓ, ਇੰਨੀ ਕੂਨੀ ਵੱਛੀ ਆ। ਲੈ
ਹੂੰ, ਕਿੰਨਾ ਕੁ ਦੁੱਧ ਪਿਆ ਜੀ ਬਾਈ ਅਵਤਾਰ?
ਦੁੱਧ ਬਾਈ ਵੱਛੀ ਆਪਣੀ ਲਈ ਆ ਉਸ ਹਿਸਾਬ ਨਾਲ ਵੀ ਪੰਦਰਾਂ ਸੋਲਾਂ ਲੀਟਰ ਦੇਣਾ ਚਾਹੀਦਾ। ਐਵੇਂ ਜਵਾਨ ਚੋਂ ਵੀਹ ਕਿਲੋ ਕਹੀ ਜਾਓ, ਪੱਚੀ ਲੋਕ ਕਹੀ ਜਾਂਦੇ, ਉਹ ਬਾਈ ਗੱਲ ਗਲਤ ਹੁੰਦੀ ਆ।
ਹੂੰ,
ਜਿੰਨਾ ਕਿ ਦੁੱਧ ਪਿਆਜੂ ਲੋਕ ਜਿਹਨੇ ਲੈਣੀ ਆ ਬਾਈ ਉਹਨੂੰ ਵੀ ਪਤਾ ਹੀ ਹੁੰਦਾ ਕਿੰਨਾ ਕੁ ਦੇਣਾ। ਐਵੇਂ ਝੂਠ ਮਾਰਨ ਨੂੰ ਮਾਰੀ ਜਾਓ, ਪੱਚੀ ਕਿਲੋ ਕਹਿ ਦਿਓ, ਬਾਈ ਕਿਲੋ ਕਹਿ ਦਿਓ, ਆਪਾਂ ਉਹ ਜਿਹਾ ਕੰਮ ਨਹੀਂ ਕਰਦੇ।
ਸਹੀ ਗੱਲ ਆ, ਸਹੀ ਆ।
ਵੱਛੀ ਜਾਂਦੀ ਬਰੀਕ ਬਰੂਕ ਬਹੁਤ ਆ, ਚਵਾਈ ਚਵੂਈ ਦੀ ਇੱਕ ਨੰਬਰ ਆ, ਸੀਲ ਠੰਡੀ ਆ, ਅੱਜ ਸੁਬਾਹ ਹੀ ਸੂਈ ਆ ਜਾਂਦੀ।
ਹੂੰ, ਠੀਕ ਹੈ।
ਆਪਣੇ ਕੋਲੇ ਵੱਛੀ ਆ, ਇਹਨੂੰ ਇੱਕ ਘੰਟਾ ਜਾਣੀ ਹੋਇਆ, ਜੇਰ ਜੂਰ ਪਈ ਵੀ ਆ ਸਾਰੀ, ਮੈਂ ਉਹਨਾਂ ਦੇ ਘਰੋਂ ਫੋਟੋ ਖਿੱਚ ਲਿਆਇਆ ਵੱਛੀ ਦੀ, ਜੇਰ ਦੀ ਸਾਰੀ ਫੋਟੋ ਜਾਂਦੀ, ਜੇਰ ਵਧੀਆ ਪਈ ਵੀ ਆ।
ਜੇਰ ਦੀ
ਤੇ ਜਾਂਦੀ ਹੁਣੇ ਮੇਰਾ ਮਤਲਬ ਘੰਟਾ ਹੋਇਆ, ਆਪਾਂ ਢਾਈ ਤਿੰਨ ਕਿਲੋ ਜਾਂਦੀ ਬੋਲਾ ਕੱਢਤਾ ਇਹਦਾ, ਜੇਰ ਉਹਨਾਂ ਦੇ ਪਈ ਸੀ ਮੇਰਾ ਮਤਲਬ ਜੋ ਆਪਾਂ ਲਿਆਏ ਆ। ਢਾਈ ਤਿੰਨ ਮੁੱਲ ਯਾਰ ਵੀਰੇ ਸਾਢੇ ਪੰਤਾਲੀ ਦੀ ਦੇ ਦਿਆਂਗੇ, ਪੰਜ ਸੌ ਵਿੱਚ ਛੋੜ ਕਰ ਦਿਆਂਗੇ, ਬਾਹਲੀ ਭੰਨ ਘੁੱਟ ਤਾਂ ਨਹੀਂ ਹੋਣੀ ਜੀ ਇਹਦੇ ਚੋਂ।
ਮੁੱਲ ਜਾਇਜ਼ ਆ। ਅੱਛਾ,
ਆਪਾਂ ਮੁੱਲ ਜਾਇਜ਼ ਕਰਨੇ ਤਿੰਨਾਂ ਵਹਿੜਾਂ ਦੇ, ਤੇ ਹੋਣਗੇ ਮੁੱਲ ਲੈਣ ਦੇਣ ਜੀ।
ਠੀਕ ਹੈ।
ਵੀ ਮੇਰਾ ਮਤਲਬ ਬਾਈ ਕੋਈ ਕਸਾਈ 'ਚ ਨਾ ਪਵੇ ਆਪਣੇ ਨਾਲ, ਜਿਹਨੇ ਸੌਦਾ ਕਰਨਾ ਮੰਗਣ ਨੂੰ ਵੀਰੇ ਹੁਣ ਤੈਨੂੰ ਵੀ ਪਤਾ ਵੱਛੀ ਕਿੰਨੀ ਚੰਗੀ ਆ, ਭਲਾ ਸੱਠ ਮੰਗ ਲਈਏ ਪਚਵੰਜਾ, ਤੇ ਵੱਛੀ ਤੂੰ ਵੀ ਨਿੱਤ ਵੀਡੀਓ ਬਣਾਉਣਾ, ਤੈਨੂੰ ਵੀ ਪਤਾ ਵੱਛੀ ਕਿੰਨੀ ਚੰਗੀ ਆ।
ਹੂੰ ਹੂੰ, ਕੱਢ ਕੱਢੀਏ ਬਾਹਰ ਨੂੰ।
ਕੂਨੀ ਵੱਛੀ ਆ ਪੂਰੀ, ਮਗਰ ਵੀ ਵੱਛੀ ਆ।
ਮਗਰ ਵੀ ਵੱਛੀ ਹੈ। ਬਾਈ ਕਹਿੰਦਾ ਮੰਗਣ ਨੂੰ ਭਾਵੇਂ ਸੱਠ ਹਜ਼ਾਰ ਮੰਗ ਲਈਏ, ਪਚਵੰਜਾ ਹਜ਼ਾਰ ਮੰਗ ਲਈਏ, ਤਾਂ ਵੀ ਥੋੜਾ, ਪਰ ਬਾਈ ਕਹਿੰਦਾ ਆਪਾਂ ਬਾਹਲਾ ਮੁੱਲ ਨਹੀਂ ਕਰਨਾ, ਜਾਇਜ਼ ਵੱਛੀ ਦੇਣੀ ਹੈ। ਪੰਤਾਲੀ ਹਜ਼ਾਰ ਦੀ ਦੇ, ਸਾਢੇ ਪੰਤਾਲੀ ਹਜ਼ਾਰ ਮੁੱਲ ਹੈ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ। ਬੌਲੀ ਕਿੰਨੀ ਕੱਢੀ ਅਵਤਾਰ?
ਇਹਦਾ ਢਾਈ ਕਿਲੋ ਬੋਲਾ ਜਾਂਦੀ ਕੱਢਦਾ ਬੱਚੇ ਨੂੰ ਪਿਆ ਕੇ ਜਾਂਦੀ, ਰੱਖ ਲਓ ਤਿੰਨ ਸਾਢੇ ਤਿੰਨ ਕਿਲੋ ਹੋਊ ਸਮੇਤ ਬੱਚੇ।
ਠੀਕ ਹੈ,
ਹਾਂ ਜਾਂਦੀ ਕੂਨੀ ਦਾ ਇੰਨੀ ਆ, ਜੇ ਵੱਛੀ ਦੇ ਮਰਜ਼ੀ ਥੱਲੇ ਬਹਿ ਜਾਓ, ਕੋਈ ਵਾਸਤਾ ਹੀ ਨਹੀਂ, ਬੱਚੇ ਦਾ ਕਰਦੀ ਆ, ਤਾਜੀ ਸੂਈ ਕਰਕੇ ਨਾ ਬੱਚੇ ਦਾ ਕਰਦੀ ਆ।
ਸਹੀ ਹੈ, ਠੀਕ ਹੈ, ਸਹੀ ਹੈ।
ਹਾਂ
ਢਾਈ ਤਿੰਨ ਕਿਲੋ ਬਾਈ ਕਹਿੰਦਾ ਬੌਲੀ ਕੱਢ ਲਈ ਆ, ਸਣੇ ਬੱਚੇ ਸਾਢੇ ਕੁ ਤਿੰਨ ਕਿਲੋ ਬੌਲੀ ਹਵਾਨੇ ਚੋਂ ਬਾਈ ਕਹਿੰਦਾ ਨਿਕਲ ਗਈ ਆ।
ਹਾਂ, ਆਹ ਦੇ ਲੋ ਇਹਦੇ ਲੱਤ ਲੱਤ 'ਚ ਹੀ ਰੱਸਾ ਆ, ਨਾੜ ਦਾ ਵਿਖਾ ਦਿਓ ਵੱਛੀ ਦਾ, ਵੱਛੀ ਬਹੁਤ ਚੰਗੀ ਹੈ ਕੰਮ ਦੀ।
ਹੂੰ ਦੋਸਤੋ, ਬੱਚਾ ਮਗਰ ਬਹੁਤ ਚੰਗੀ ਵੱਛੀ ਹੈ।
ਹਾਂ ਹਾਂ, ਪੂਰੇ ਕੰਮ ਦੀ ਵੱਛੀ, ਇਹ ਖੜਿਆ ਨਹੀਂ ਜਾਂਦਾ ਵੱਛੀ ਤੋਂ ਜਾਂਦੀ ਮੇਰਾ ਤਾਂ।
ਹੂੰ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ।
ਹਾਂ
ਹਵਾਨਾ ਸੋਹਣਾ ਠੋਸ ਨਿੱਗਰ ਆ, ਸੀਲ ਸਾਊ ਪੂਰੀ ਆ, ਭਾਵੇਂ ਜਵਾਕ ਚੋਈ ਜਾਣ।
ਕੂਨੀ ਬਹੁਤ ਆ ਵੱਛੀ, ਆਈ ਬਹਿ ਜਾਓ ਲੈ ਭਲਾ। ਹਾਂ ਇਹ ਕੋਈ ਵਾਸਤਾ ਹੀ ਨਹੀਂ ਬੱਚੀ।
ਹੂੰ, ਥਣ ਸੋਹਣੇ ਆ, ਮੁੱਠੀ ਵਾਲੇ, ਹੱਥ ਦੀ ਚਵਾਈ ਵਾਲੇ, ਗੈਪ 'ਚ ਲੱਗੇ ਹੋਏ ਆ। ਦੋ ਨੰਬਰ ਤੇ ਆ ਜਾਈਏ।
ਦੋ ਨੰਬਰ ਵੀਰੇ ਇਹ ਨਾ ਜਾਣੀ ਤੀਜੇ ਸੂਏ ਸੂਈ ਆ।
ਠੀਕ ਹੈ।
ਆਪਣਾ ਮਾਲ ਵੀ ਵੀਰੇ ਹਨਾ ਖਰੀਦਿਆ ਹੁੰਦਾ ਹਨਾ, ਆਪਣੇ ਕਿਹੜਾ ਘਰ ਦਾ ਹਨਾ, ਜਿਵੇਂ ਅਗਲਾ ਆਪਾਂ ਨੂੰ ਦੱਸਦਾ ਹਨਾ।
ਹੂੰ,
ਤੇ ਹੁਣ ਇਹਦੇ ਥੱਲੇ ਜਾਂਦੀ ਸੂਈ ਵੀ ਆ ਅਠਾਰਾਂ ਉੱਨੀਆਂ ਦਿਨਾਂ ਦੀ, ਥੋੜੀ ਜਿਹੀ ਬਟੈਲੀ ਆਈ ਆ, ਕੋਈ ਬੰਦਾ ਲੈ ਗਿਆ ਸੀ ਉਧਾਰ ਸੁਧਾਰ ਮੇਰਾ ਮਤਲਬ ਲੈ ਗਿਆ ਸੀ ਆਪਾਂ ਤੋਂ, ਪੰਜਾਹ ਹਜ਼ਾਰ ਦੀ ਆਪਾਂ ਤੋਂ ਲੈ ਕੇ ਗਿਆ ਸੀ।
ਠੀਕ ਹੈ। ਹੂੰ ਹੂੰ
ਆਪਣੇ ਨਾਲ ਥੋੜਾ ਜਿਹਾ ਮੁੜ ਕੇ ਪੈਸਿਆਂ ਦੀ ਲੱਦ ਪਲੱਦ ਜੀ ਕਰਨ ਲੱਗ ਗਿਆ, ਅੱਜ ਦਿਨਾਂ ਭਲਕ ਦਿਨਾਂ, ਪੰਜਾਂ ਦਿਨਾਂ ਦਾ ਉਧਾਰ ਕਰਕੇ ਗਿਆ ਸੀ।
ਅੱਛਾ,
ਪੈਸੇ ਦਿੰਦਾ ਨਹੀਂ ਸੀ, ਹਾਰ ਕੇ ਚੁੱਪ ਕਰਕੇ ਮੈਂ ਕਿਹਾ ਵੀ ਪੈਸੇ ਵੀ ਜਾਣਗੇ, ਆਪਾਂ ਵਹਿੜ ਮੜਾ ਲਿਆਂਦੀ ਬਾਈ।
ਠੀਕ ਹੈ। ਵੈੜ ਮੋੜ ਲਿਆਂਦੀ ਆ।
ਹਾਂ, ਅੱਜ ਆਪਾਂ ਵਹਿੜ ਦਾ ਭਾਅ ਵੀ ਬਹੁਤ ਛੋਟਾ ਕਰ ਦੇਣਾ।
ਕਿੰਨਾ?
ਅੱਜ ਆਪਾਂ ਬੱਤੀ ਹਜ਼ਾਰ ਦੀ ਦੇ ਦੇਣੀ, ਵੀਡੀਓ ਅਗਲਾ ਵੇਚ ਸਕਦਾ, ਸੂਈ ਦੀ ਜੇਰ ਦੀ ਸਾਰੀ ਆਪਣੇ ਕੋਲੇ ਹੈਗੀ ਆ, ਅਠਾਰਾਂ ਵੀਹਾਂ ਦਿਨਾਂ ਦੀ ਸੂਈ ਆ, ਦੁੱਧ ਦਸ ਕਿਲੋ ਆ, ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਜੇ।
ਠੀਕ, ਦੁੱਧ ਸਹੀ ਆ।
ਹਾਂ
ਕੱਢੀਏ ਬਾਹਰ ਨੂੰ। ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਦੁੱਧ ਬਾਈ ਕਹਿੰਦਾ ਦਸ ਕਿਲੋ ਆ। ਕਹਿੰਦਾ ਬਾਈ ਕਹਿੰਦਾ ਆਪਾਂ ਪੰਜਾਂ ਦਿਨਾਂ ਦੇ ਆਧਾਰ ਤੇ ਕੋਈ ਲਿਹਾਜ਼ ਵਾਲਾ ਬੰਦਾ ਲੈ ਗਿਆ ਪੰਜਾਹ ਹਜ਼ਾਰ ਦੀ, ਪੰਜਾਹ ਹਜ਼ਾਰ ਦੀ ਲੈ ਗਿਆ ਤੇ ਬਾਈ ਕਹਿੰਦਾ ਮਗਰੋਂ ਟਾਲ ਮਟੋਲੇ ਜੇ ਕਰਨ ਲੱਗ ਗਿਆ ਪੈਸਿਆਂ ਨੂੰ, ਅੱਜ ਦੇਣਾ ਕੱਲ੍ਹ ਨੂੰ ਦੇਣਾ।
ਹਾਂ, ਪੰਜਾਹ ਹਜ਼ਾਰ ਦੀ ਬਾਈ।
ਬਾਈ ਕਹਿੰਦਾ ਮਗਰੋਂ ਪੈਸੇ ਵੀ ਜਾਣਗੇ ਤੇ ਵੈੜ ਵੀ ਜਾਊਗੀ।
ਡੱਕ ਕੇ ਪੈ ਜਾਂਦਾ ਸੀ ਯਾਰ, ਉਹਦੇ ਕਹਿਣ ਨੂੰ ਹੁਣ ਵੀਡੀਓ ਵਿਖਣੀ ਇਹਦਾ, ਉਹ ਡੱਕ ਕੇ ਪੈ ਜਾਂਦਾ ਸੀ, ਨਾ ਸਾਂਭਦਾ ਨਾ ਕਰਦਾ ਸੀ, ਤੇ ਸਾਂਭੀ ਨਹੀਂ ਆ ਤੇਰੇ ਸਾਹਮਣੇ ਹੁਣ ਵੇਲਾ, ਨਾ ਕੋਈ ਚੱਜ ਨਾਲ ਪੱਠਾ ਪਾਉਂਦਾ ਸੀ।
ਅੱਛਾ, ਠੀਕ ਆ।
ਹਾਂ,
ਬਾਈ ਕਹਿੰਦਾ ਮਾੜਾ ਬੰਦਾ ਲੈ ਗਿਆ ਸੀ, ਲਿਹਾਜ਼ ਕਰਕੇ ਦੇਤੀ ਤੇ ਬਾਈ ਕਹਿੰਦਾ ਚੱਲ ਫੇਰ ਵੀ ਵਧੀਆ ਰਹਿ ਗਏ ਕਿ ਅਸੀਂ ਮੋੜ ਲਿਆਂਦੀ।
ਮੁੜ ਕੇ ਪੈਸੇ ਦੇਣ ਵੇਲੇ ਲੋਕਾਂ ਦੀਆਂ ਗੱਲਾਂ ਹੋਰ ਹੁੰਦੀਆਂ, ਲਿਜਾਣ ਵੇਲੇ ਗੱਲਾਂ ਹੋਰ ਹੁੰਦੀਆਂ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ। ਲੈਣ ਮੌਕੇ ਚੀਜ਼ ਬੰਦਾ ਹੋਰ ਗੱਲ ਕਰਦਾ, ਜਦੋਂ ਦੇਣੇ ਹੁੰਦੇ ਆ ਮਗਰੋਂ ਹੋਰ ਕਰਦਾ।
ਇਹ ਧਾਰ ਧਾਰ ਦਾ ਬਾਈ ਤਾਂ ਟਾਈਮ ਖੜਦਾ ਜਾਂਦਾ, ਲੋਕ ਖਰਾਬ ਬਹੁਤ ਕਰਦੇ ਆ।
ਹੂੰ, ਸਹੀ ਗੱਲ ਆ।
ਹਾਂ,
ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ। ਦਸ ਕਿਲੋ ਦੁੱਧ ਆ, ਬੱਤੀ ਹਜ਼ਾਰ ਦੀ ਦੇ ਦੇਣੀ ਆ, ਅਠਾਰਾਂ ਵੀਹਾਂ ਦਿਨਾਂ ਦੀ ਸੂਈ ਆ, ਬਾਰਾਂ ਵਜੇ ਚ ਦੋ ਮਿੰਟ ਰਹਿ ਗਏ ਆ।
ਚੁਆਈ ਚੂਈ ਇੱਕ ਨੰਬਰ ਆ ਬਾਈ, ਚੁਆਈ ਚੂਈ ਹੈਗਾ ਪਸਮਾਈ ਨਹੀਂ ਨਾਲੇ ਆਈ ਬਹਿ ਜਾਓ ਲੈ, ਚੁਆਈ ਚੂਈ ਤਾਂ ਇੱਕ ਨੰਬਰ ਆ, ਜਿਵੇਂ ਮਰਜ਼ੀ ਲਾ ਧਾਰਾਂ ਮਾਰੋ,
ਚਵਾਈ ਬਾਈ ਕਹਿੰਦਾ ਇੱਕ ਨੰਬਰ ਆ।
ਪਸਮਾਈ ਨਹੀਂ ਨਾਲੇ।
ਹਾਂ, ਕੋਈ ਪਸਮਾਈ ਨਹੀਂ, ਸਿੱਧੀਆਂ ਧਾਰਾਂ ਹੀ ਮਾਰਨ ਲੱਗ ਗਿਆ।
ਹਾਂ, ਪਸਮਾਈ ਨਹੀਂ, ਚੁਆਈ ਤਾਂ ਇੰਨੀ ਚੰਗੀ ਹੈ ਨਾ, ਮੇਰਾ ਮਤਲਬ ਪਸਮਾਈ ਨਹੀਂ।
ਠੀਕ ਹੈ,
ਹਾਂ
ਸਹੀ ਆ। ਬਾ ਕੋਈ ਗੱਲ ਨਹੀਂ ਬਾਈ।
ਹਾਂ, ਪਸਮਾਈ ਨਹੀਂ ਗੀ।
ਹੂੰ, ਲਾਸਟ ਬਾਰੇ ਦੱਸ ਦਈਏ।
ਲਾਸਟ ਵੀਰੇ ਇਹ ਮੇਰਾ ਮਤਲਬ ਦੂਜਾ ਸੂਆ ਜਾਣ ਦੀ, ਸੂਣਾ ਜਾਣ ਦੀ, ਅਗਲਾ ਭਲਾ ਤੀਜੇ ਮੰਨ ਲੈ ਮੇਰਾ ਮਤਲਬ।
ਸਹੀ, ਠੀਕ ਹੈ।
ਤੇ ਆਪਣੀ ਖਰੀਦੀ ਵੀ ਆ, ਜਿੱਤੋਂ ਆਪਾਂ ਲਈ ਉਹਨੇ ਤਾਂ ਆਪਾਂ ਨੂੰ ਆਖਿਆ ਵੀਹ ਲੀਟਰ ਦੁੱਧ ਜਾਂਦੀ ਚੋਇਆ, ਪਰ ਆਪਾਂ ਵੀ ਧਾਰਾਂ ਮਾਰ ਕੇ ਲਿਆਏ ਆ।
ਹੂੰ,
ਅਗਲਾ ਆਪਦੀ ਸਮਝ ਨਾ ਲਵੇ, ਜਿੰਨਾ ਅਗਲਾ ਚੋ ਸਕਦਾ ਬਾਈ।
ਅੱਛਾ, ਸਹੀ ਹੈ। ਹੂੰ,
ਆਪਾਂ ਅਗਲੇ ਤੋਂ ਹਜ਼ਾਰ ਪੰਦਰਾਂ ਸੌ ਰੁਪਈਆ ਲੈਣਾ ਨਫਾ, ਤੇ ਆਪਾਂ ਕੋਈ ਕਿਸੇ ਨਾਲ ਦੁਸ਼ਮਣੀ ਥੋੜ੍ਹਾ ਪਾਉਣੀ ਆ।
ਹਾਂ, ਸਹੀ ਗਾ। ਆਹ ਕੀਤੀ ਲੱਖ ਰੁਪਏ ਦੀ ਗੱਲ ਆ।
ਭਲਕ ਨੂੰ ਅਗਲਾ ਲੈ ਜਾਂਦਾ, ਅਗਲਾ ਕਹਿੰਦਾ ਬਈ ਜਾਂ ਇੰਨਾ ਯਾਰ ਦੁੱਧ ਨਹੀਂ ਦਿੱਤਾ ਤੂੰ ਵੀਹ ਲੀਟਰਾਂ ਦਾ ਸੀ।
ਹਾਂ
ਬਾਈ ਸਾਡਾ ਮਾਲ ਹੈਗਾ ਖਰੀਦਿਆ ਵਾ, ਆਪਦੀ ਸਮਝ ਨਾਲ ਤੁਸੀਂ ਲਓ।
ਹਾਂ, ਹੂੰ,
ਅਸੀਂ ਐਵੇਂ ਹਜ਼ਾਰ ਪੰਦਰਾਂ ਸੌ ਪਿੱਛੇ ਐ ਗਾਲਾਂ ਥੋੜ੍ਹਾ ਕਿਸੇ ਤੋਂ ਲੈਣੀਆਂ ਬਾਈ, ਲੈਣੀ ਥੋੜਾ ਦਿਲ ਮੰਨਦਾ ਲਓ ਹਨਾ ਸਮਝ ਨਾ, ਪਰ ਆਪਾਂ ਕੋਈ ਹੇਰ ਫੇਰ ਵਾਲਾ ਕੰਮ ਨਹੀਂ ਕਰਦੇ।
ਸਹੀ ਗੱਲ, ਸਹੀ ਗੱਲ। ਹਾਂ, ਹੂੰ,
ਐਵੇਂ ਜਵਾਨ ਚੋਂ ਘੁਆ ਦੋ ਮੇਰੇ ਘਰੇ ਚੋਈ ਆ ਇਹ ਇੰਨਾ ਦੇਊਗੀ।
ਸਹੀ ਗੱਲ। ਹਾਂ, ਹੂੰ,
ਹਾਂ, ਆਪਾਂ ਨੂੰ ਜਿੰਨੀ ਅਗਲੇ ਨੇ ਵੀਹ ਲੀਟਰ ਕਿਹਾ ਜਾਂਦੀ ਆਪਾਂ ਉਨਾ ਆਪਾਂ ਕਹਿਤਾ, ਅਗਲਾ ਆਪਦੀ ਸਮਝ ਨਾਲ ਲਵੇ ਜਿੰਨਾ ਚੋ ਸਕਦਾ।
ਸਹੀ ਆ, ਸਹੀ ਆ।
ਤੇ ਤੁਹਾਨੂੰ ਵੀ ਪਤਾ ਵਹਿੜ ਵੱਡੀ ਆ, ਦੁੱਧ ਦੇਊਗੀ, ਥਣ ਚੰਗਾ ਬਹੁਤ ਲੱਗਾ।
ਦਿਨ ਕਿੰਨੇ ਲੈ ਜੂ?
ਦਿਨ ਵੀਰੇ ਪੰਜ ਛੇ ਲੈ ਜੂਗੀ।
ਮੁੱਲ ਜਾਇਜ਼ ਜਿਹਾ ਇਹਦਾ ਵੀ।
ਮੁੱਲ ਜਾਇਜ਼ ਯਾਰ, ਤੈਨੂੰ ਪਤਾ ਵੀ ਕਰਨ ਨੂੰ ਤਾਂ ਹੁਣ ਲੋਕ ਸੱਠ ਬਾਹਠ ਵੀ ਕਰ ਦਿੰਦੇ ਆਪਾਂ, ਤੈਨੂੰ ਵੀ ਪਤਾ ਕਰਾਉਂਦੀ ਵੀ ਆ, ਆਪਾਂ ਬਵੰਜਾ ਹਜ਼ਾਰ ਦੀ ਦੇ ਦੇਣੀ।
ਹੂੰ ਹੂੰ ਬਾਈ ਕਹਿੰਦਾ ਮੁੱਲ ਕਰਨ ਨੂੰ ਭਾਵੇਂ ਸੱਠ ਬਾਹਠ ਹਜ਼ਾਰ ਕਰਾ ਦਈਏ ਕਰ ਲਈਏ, ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਜਿਨ੍ਹਾਂ ਤੋਂ ਲਈ ਆ ਉਹ ਕਹਿੰਦੇ ਵੀਹ ਲੀਟਰ ਦੁੱਧ ਚੋਇਆ ਇਹਦੇ ਥੱਲੋਂ, ਪਰ ਬਾਈ ਕਹਿੰਦਾ ਆਪਾਂ ਤਾਂ ਵੀਹ ਧਾਰਾਂ ਮਾਰ ਕੇ ਲਿਆਂਦੀਆਂ, ਆਪਾਂ ਹਜ਼ਾਰ ਪੰਦਰਾਂ ਸੌ ਨਫਾ ਲੈਣਾ। ਤੇ ਆਪਾਂ ਬਾਈ ਕਹਿੰਦਾ ਆਪਦੇ ਕੋਲੋਂ ਨਹੀਂ ਕਹਿੰਦੇ ਕਿ ਸਾਡੇ ਘਰ ਦੀ ਹੈ, ਅਸੀਂ ਇੰਨਾ ਦੁੱਧ ਚੋਇਆ, ਅਸੀਂ ਤਾਂ ਵੀਹ ਧਾਰਾਂ ਮਾਰ ਕੇ ਲਿਆਂਦੀਆਂ। ਵੈੜ ਵੱਡੀ ਆ।
ਲੈ ਬਾਈ ਐਂ ਬਹਿ ਜਾ ਸੀਲ ਠੰਡੀ ਆ, ਚਵਾਈ ਚਵਈ ਥਣ ਥੁਣ ਵੀ ਵਧੀਆ ਇੱਕ ਨੰਬਰ।
ਹਾਂ, ਸੀਲ ਸਾਊ ਫੁੱਲ ਹੈ ਥਾਂ।
ਲੈ ਪੂਰੀਆਂ ਪੂਨੀਆਂ ਬਾਈ, ਦੁੱਧ ਪਾਊਗੀ ਵਹਿੜ ਪਾਊਗੀ, ਪਰ ਅਸੀਂ ਕਹਿੰਦੇ ਨਹੀਂ ਹੁੰਦੇਗੇ, ਕਿਉਂਕਿ ਜਿਵੇਂ ਆਪਾਂ ਨੂੰ ਅਗਲੇ ਨੇ ਤਸੱਲੀ ਦਿੱਤੀ ਆਪਾਂ ਉਵੇਂ ਦਿੰਨੇ ਹੁੰਨੇ ਆ।
ਹੂੰ ਹੂੰ ਸਹੀ ਆ।
ਹਾਂ, ਐਵੇਂ ਸਾਡਾ ਚਿੱਤ ਐ ਨਹੀਂ ਕਰਦਾ ਵੀ ਅਸੀਂ ਕਹਿੰਦੇ ਜਾਂ ਕਿਸੇ ਦਾ ਮਾੜਾ ਨਿਕਲੇ, ਅਸੀਂ ਤਾਂ ਕਹਿੰਦੇ ਸੱਚੇ ਪਾਤਸ਼ਾਹ ਅਗਲਾ ਜਿਹੜਾ ਲਿਆਂਦਾ ਸਾਥੋਂ ਸੀਸਾਂ ਦੇਵੇ, ਤਰਸੀਸਾਂ ਨਾ ਦੇਵੇ।
ਹਾਂ, ਇਹ ਤਾਂ ਗੱਲ ਸਹੀ ਹੈ।
ਹਾਂ
ਦੋਸਤੋ ਬਾਈ ਕਹਿੰਦਾ ਸਾਡਾ ਮਨ ਤਾਂ ਐ ਕਹਿੰਦਾ ਕਿ ਜਿਹੜਾ ਵੀ ਕੋਈ ਭੈਣ ਭਰਾ ਸਾਤੋਂ ਪਸ਼ੂ ਲੈ ਜਾਂਦਾ, ਅਗਲਾ ਸਾਨੂੰ ਸੀਸਾਂ ਦੇਵੇ, ਦਰਸੀਸਾਂ ਨਾ ਦੇਵੇ, ਕਿ ਮਤਲਬ ਕਵੇ ਕਿ ਚੰਗਾ ਪਸ਼ੂ ਦਿੱਤਾ ਫਲਾਨੇ ਬੰਦੇ ਨੇ। ਅਸੀਂ ਤਾਂ ਆਪਦੇ ਵੱਲੋਂ ਸੋਲਾਂ ਆਨਾ ਸੋਲਾਂ ਆਨੇ ਪਸ਼ੂ ਲਿਆਈਦਾ, ਸੋਲਾਂ ਆਨੇ ਦੇਈਦਾ।
ਬਾਕੀ ਭਾਈ ਵਿੱਚ ਦਾ ਬੰਦਾ ਕੋਈ ਵੜਿਆ ਨਹੀਂ ਹੁੰਦਾ ਹਨਾ, ਉਹ ਵੀ ਮਨ ਤਾਂ ਟਿਕਾਉਣਾ ਹੀ ਪੈਂਦਾ ਹਨਾ।
ਹਾਂ, ਇਹ ਤਾਂ ਗੱਲ।
ਆਪਾਂ ਚੀਜ਼ ਲੈਣੀ ਅਸੀਂ ਵੀ ਮਨ ਟਿਕਾਉਣਾ ਹੀ ਆ ਹਨਾ।
ਹਾਂ,
ਸਾਡੀ ਕਿਹੜਾ ਹੁਣ ਘਰੇ ਫੈਕਟਰੀ ਲੱਗੀ ਹੈ ਬਾਈ, ਅਸੀਂ ਮਾਲਕ ਤਿਆਰ ਕਰਕੇ ਸਾਡੇ ਘਰ ਦਾ ਹੁੰਦਾ।
<laughs> ਇਹ ਵੀ ਗੱਲ ਸਹੀ।
ਜੇ ਆਪਣੀ ਚੋਈ ਹੋਵੇ ਘਰੇ ਹਨਾ, ਬੰਦਾ ਕਹਿ ਜਾਂਦਾ, ਪਰ ਅੱਜ ਕੱਲ ਘਰਾਂ ਚੋਂ ਮਾਲ ਵੀ ਆਪਾਂ ਲੈਣ ਜਾਂਦੇ ਆ, ਐਵੇਂ ਅਗਲਾ ਵੇਚਣ ਵੇਲੇ ਗੱਲ ਹੋਰ ਕਰਦਾ ਹੁੰਦਾ, ਪਰ ਆਪਾਂ ਗੱਲਾਂ ਕਰਾਂਗੇ ਸਾਫ਼, ਅਗਲੇ ਨੂੰ ਮਿੰਟ ਕੀ ਗੁੱਸਾ ਲੱਗਦਾ ਹੁੰਦਾ, ਆਪਾਂ ਸਾਫ਼ ਗੱਲ ਕਰਾਂਗੇ।
ਹਾਂ, ਹੂੰ, ਹਾਂ, ਸਹੀ ਹੈ, ਸਹੀ ਗੱਲ ਹੈ, ਸਹੀ ਹੈ।
ਦੁੱਧ ਪੁੱਤ ਕਰਮਾਂ ਦਾ, ਜਿੰਨਾ ਅਗਲਾ ਜੇ ਸੇਵਾ ਕਰੂਗਾ ਤਾਂ ਦੁੱਧ ਚੋਲੂਗਾ ਹਨਾ, ਜੇ ਸੇਵਾ ਹੀ ਨਾ ਕਰੂ ਦੁੱਧ ਕਿੱਥੋਂ ਲੈ ਲੂ।
ਹਾਂ ਆ ਹਾਂ, ਸਹੀ ਤਾਂ ਗੱਲ ਸਹੀ ਹੈ।
ਹੁਣ ਏਸੀ ਲਾ ਕੇ ਬੰਦਾ ਬੈਠਾ ਰਵੇ ਫੇਰ ਨਹੀਂ ਨਾ ਦੁੱਧ ਚੋਇਆ ਜਾਣਾ, ਸਾਂਭਣੀਆਂ ਪੈਣਗੀਆਂ ਬਾਈ, ਫੇਰ ਦੁੱਧ ਦਿੰਦੀਆਂ ਇਹ।
ਹਾਂ ਦੋਸਤੋ, ਸਹੀ ਗੱਲਾਂ ਕੀਤੀਆਂ ਬਾਈ ਨੇ, ਬਿਲਕੁਲ ਸਸਤੇ ਮੁੱਲ ਦੀਆਂ ਤਿੰਨ ਵਹਿੜਾਂ, ਇੱਕ ਨੰਬਰ ਪੰਤਾਲੀ ਹਜ਼ਾਰ ਦੀ, ਦੋ ਨੰਬਰ ਬੱਤੀ ਹਜ਼ਾਰ ਦੀ, ਤਿੰਨ ਨੰਬਰ ਬਵੰਜਾ ਹਜ਼ਾਰ ਦੀ। ਇਹ ਤਿੱਖੜੀ ਸੇਲ ਹੈ, ਦੋ ਸੂਈਆਂ ਸਵਾਈਆਂ, ਇੱਕ ਗੱਭਣ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।